ਘਰ ਤਾਂ ਦੋਸਤੋ ਬਹੁਤ ਦੇਖੇ ਹੋਣੇ, ਪਰ ਇੰਨਾ ਸੋਹਣਾ ਘਰ ਨਹੀਂ ਦੇਖਿਆ ਹੋਣਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਪਿੰਡ ਬਾਰਾਂ ਬੀਬੀ ਦੇ ਵਿੱਚ। ਤੇ ਦੋਸਤੋ, ਇੱਥੇ ਤੁਹਾਨੂੰ ਅੱਜ ਬਹੁਤ ਖੂਬਸੂਰਤ ਘਰ ਦਿਖਾਵਾਂਗੇ। ਘਰ ਦੀ ਐਂਟਰੀ ਬਿਆਨ ਕਰ ਦਿੰਦੀ ਆ ਕਿ ਇਹ ਘਰ ਦੀ ਖੂਬਸੂਰਤੀ ਕਿੰਨੀ ਹੋਵੇਗੀ। ਬਾਹਰਲੇ ਪਾਸੇ ਤੋਂ ਬਣੇ ਹੋਏ ਦੋ ਇਹ ਮੇਨ ਦਰਵਾਜ਼ੇ ਨੇ ਘਰ ਦੀ ਐਂਟਰੀ ਦੇ, ਤੇ ਇਸ ਤੋਂ ਅੱਗੇ ਜਿਹੜਾ ਘਰ ਦਾ ਮੇਨ ਪੋਰਸ਼ਨ ਤੁਹਾਨੂੰ ਉਹ ਦਿਖਾਉਣੇ ਆ। ਇਹ ਦੋਸਤੋ ਘਰ ਸਰਦਾਰ ਸੱਜਣ ਸਿੰਘ ਜੀ ਨੇ ਉੱਨੀ ਸੌ ਸੱਠ ਦੇ ਵਿੱਚ ਬਣਾਇਆ। ਇਹ ਬਿਲਕੁਲ ਉਹੀ ਓਰੀਜਨਲ ਘਰ ਆ ਜਿਹੜੇ ਘਰਾਂ ਦੇ ਅੱਗੇ ਖੁੱਲ੍ਹੇ ਡੁੱਲੇ ਵਿਹੜੇ, ਚੌਂਕੇ, ਬਰਾਂਡੇ ਇਹ ਸਭ ਚੀਜ਼ਾਂ ਹੁੰਦੀਆਂ ਸੀ। ਇਹ ਘਰ ਅੱਜ ਵੀ ਆਪਣੇ ਆਪ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਸੰਭਾਲੀ ਬੈਠਾ ਹੈ। ਦੋਸਤੋ, ਪੁਰਾਣੇ ਟਾਈਪ ਦਾ ਫਰਸ਼ ਲੱਗਾ ਹੋਇਆ ਇੱਟਾਂ ਦਾ, ਤੇ ਇਹ ਵਰਾਂਡੇ ਨੇ, ਪਿੱਛੇ ਕਮਰੇ ਬਣੇ ਹੋਏ ਨੇ ਖੁੱਲ੍ਹੇ ਡੁੱਲੇ, ਇਸ ਦੀਆਂ ਛੱਤਾਂ ਪੁਰਾਣੀਆਂ ਨੇ। ਸਭ ਤੋਂ ਪਹਿਲਾਂ ਇਹ ਪਰਿਵਾਰ ਵਧਾਈ ਦਾ ਹੱਕਦਾਰ ਆ ਕਿ ਇਸ ਪਰਿਵਾਰ ਨੇ ਇਸ ਨੂੰ ਮੋਡੀਫਾਈ ਕਰਨ ਦੀ ਜਗ੍ਹਾ ਜਿਵੇਂ ਦਾ ਘਰ ਸੀ ਉਸੇ ਤਰ੍ਹਾਂ ਇਸ ਨੂੰ ਰੰਗ ਰੋਗਨ ਕਰਕੇ ਸੰਭਾਲਿਆ ਹੋਇਆ। ਇਹ ਨਾਲ ਚੌਂਕਾ ਬਣਿਆ ਹੋਇਆ, ਕਿਉਂਕਿ ਅੱਗੇ ਘਰਾਂ ਦੇ ਵਿੱਚ ਜਿੱਥੇ ਵਰਾਂਡਾ ਤੇ ਵਰਾਂਡੇ ਤੋਂ ਅਗਲੇ ਪਾਸੇ ਚੌਂਕਾ ਹੁੰਦਾ ਸੀ, ਬਿਲਕੁਲ ਉਵੇਂ ਹੀ ਚੌਂਕਾ ਬਣਿਆ। ਇਹ ਸਾਹਮਣੇ ਦੋਸਤੋ ਤੁਸੀਂ ਸਾਰਾ ਇਸ ਘਰ ਦਾ ਵਿਊ ਦੇਖ ਰਹੇ ਹੋ, ਤੇ ਸੈਂਟਰ ਦੇ ਵਿੱਚੋਂ ਇਸ ਦੇ ਪੌੜੀ ਚੜ੍ਹਦੀ ਆ। ਇਹ ਖੁੱਲ੍ਹੇ ਡੁੱਲੇ ਉਹੀ ਵਿਹੜੇ ਆ ਜਿਨ੍ਹਾਂ ਦੇ ਵਿੱਚ ਵੱਡੇ ਪਰਿਵਾਰ ਹੁੰਦੇ ਸੀ ਤੇ ਪਰਿਵਾਰ ਰਲ ਮਿਲ ਕੇ ਬੈਠਦੇ ਸੀ। ਵਿਹੜੇ ਦੇ ਵਿੱਚ ਲੋਕ ਇਕੱਠੇ ਮੰਜੀਆਂ ਡਾਹ ਕੇ ਬੈਠਿਆ ਕਰਦੇ ਸੀ। ਦੋਸਤੋ, ਇਹ ਜਿਹੇ ਘਰਾਂ ਨੂੰ ਵੇਖ ਕੇ ਬੀਤੇ ਸਮੇਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਯਾਦਾਂ ਨੇ ਉਹ ਬੰਦੇ ਨੂੰ ਪਿੱਛੇ ਲੈ ਜਾਂਦੀਆਂ ਨੇ। ਤਾਂ ਇਸ ਤਰ੍ਹਾਂ ਦੇ ਘਰ ਕੁਝ ਕੁ ਪਰਿਵਾਰ ਨੇ ਜਿਨ੍ਹਾਂ ਨੇ ਅੱਜ ਵੀ ਸੰਭਾਲੇ ਹੋਏ ਨੇ, ਤੇ ਇਹ ਸਰਦਾਰ ਸੱਜਣ ਸਿੰਘ ਹੋਰਾਂ ਦਾ ਪਰਿਵਾਰ ਆ ਜਿਸ ਨੇ ਇਸ ਘਰ ਨੂੰ ਸਾਂਭਿਆ ਹੋਇਆ। ਇਹ ਸੈਂਟਰ ਦੇ ਵਿੱਚੋਂ ਦੋਸਤੋ ਪੌੜੀ ਚੜ੍ਹਦੀ ਆ, ਤੇ ਪੌੜੀ ਚੜ੍ਹ ਕੇ ਉੱਪਰਲੇ ਪਾਸੇ ਤੋਂ ਵੀ ਤੁਹਾਨੂੰ ਸਾਰੇ ਘਰ ਦਾ ਵਿਊ ਦਿਖਾਉਣੇ ਆ। ਸਾਹਮਣੇ ਚੁਬਾਰਾ ਬਣਿਆ ਹੋਇਆ, ਚੁਬਾਰੇ ਦੇ ਉੱਪਰ ਸਤਨਾਮ ਪੰਜਾਬੀ ਦੇ ਵਿੱਚ ਲਿਖਿਆ ਹੋਇਆ। ਬੇਸ਼ੱਕ ਇਹ ਪਿੰਡ ਰਾਜਸਥਾਨ ਦੇ ਨੇ, ਪਰ ਪੰਜਾਬ ਤੋਂ ਆ ਕੇ ਆਬਾਦ ਹੋਏ ਨੇ, ਤੇ ਇਸ ਕਰਕੇ ਸਾਰਾ ਪੰਜਾਬੀ ਟੱਚ ਹੀ ਆ। ਇਹ ਜਿਹੜਾ ਘਰ ਉਰਲੇ ਪਾਸੇ ਆਪਾਂ ਦੇਖ ਰਹੇ ਹਾਂ ਦੋਸਤੋ, ਇਹ ਉਸ ਤੋਂ ਬਾਅਦ ਦੇ ਵਿੱਚ ਬਣਿਆ, ਤੇ ਜਿਹੜਾ ਪਰਲਾ ਪੋਰਸ਼ਨ ਤੁਹਾਨੂੰ ਦਿਖਾ ਰਹੇ ਸੀ ਆਪਾਂ, ਉਹ ਉੱਨੀ ਸੌ ਸੱਠ ਵੇਲੇ ਦਾ ਬਣਿਆ ਹੋਇਆ।
ਸਾਰੇ ਪਾਸੇ ਤੋਂ ਦੋਸਤੋ ਉੱਪਰੋਂ ਵੀ ਆਪਾਂ ਦਿਖਾਵਾਂਗੇ। ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਦੋਸਤੋ ਇਸ ਘਰ ਦਾ ਹਰ ਇੱਕ ਕੋਨੇ ਤੋਂ ਵਿਊ ਦਿਖਾਇਆ ਜਾਵੇ। ਤਾਂ ਇਹ ਦੋਨੇ ਘਰਾਂ ਦਾ ਜਿਸ ਤਰ੍ਹਾਂ ਸੈਂਟਰ ਆ, ਤਾਂ ਸੈਂਟਰ ਦੇ ਵਿੱਚੋਂ ਆਪਾਂ ਦਿਖਾ ਰਹੇ ਸੀ। ਇਹ ਦੋਸਤੋ ਜਿਹੜੇ ਪਾਸਿਓਂ ਆਪਾਂ ਮੇਨ ਦਰਵਾਜ਼ਿਆਂ ਦੇ ਵਿੱਚੋਂ ਐਂਟਰੀ ਕੀਤੀ ਆ, ਸਾਰਾ ਘਰ ਇੱਕ ਤਰ੍ਹਾਂ ਦਾ ਚਾਰ ਚਫੇਰਿਓਂ ਛੱਤਿਆ ਹੋਇਆ, ਕਵਰ ਹੋਇਆ ਤੇ ਵਿਚਾਲੇ ਵਿਹੜਾ ਹੈ। ਇਹ ਦੂਜੇ ਘਰ ਦੇ ਵਿੱਚ ਵੀ ਉਸੇ ਤਰ੍ਹਾਂ ਦਾ ਹੀ ਫੀਲ ਆਉਂਦਾ, ਪਰ ਇਹ ਦੋਸਤੋ ਜਿਹੜਾ ਘਰ ਆ ਉੱਨੀ ਸੌ ਸੱਠ ਵੇਲੇ ਦਾ, ਇਸ ਦੀ ਖੂਬਸੂਰਤੀ ਇੱਕ ਵੱਖਰੀ ਤਰ੍ਹਾਂ ਦੀ ਆ, ਜਿਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਉੱਪਰ ਦੋਸਤੋ ਚੁਬਾਰਾ ਬਣਿਆ ਹੋਇਆ, ਚੁਬਾਰਾ ਵੀ ਦੋਸਤੋ ਬਹੁਤ ਖੂਬਸੂਰਤ ਆ। ਤੇ ਪਹਿਲਾਂ ਜਿਹੜਾ ਚੁਬਾਰਾ ਹੁੰਦਾ ਸੀ ਉਹ ਸਰਦਾਰੀ ਦੀ ਨਿਸ਼ਾਨੀ ਸੀ। ਇਸ ਚੁਬਾਰੇ ਦੇ ਚਾਰ ਚੁਫੇਰੇ ਜਿਸ ਤਰ੍ਹਾਂ ਆਪਾਂ ਬਾਰੀਆਂ ਦੇਖ ਰਹੇ ਹਾਂ, ਇਹ ਹਵਾ ਦੇ ਵਾਸਤੇ ਰੱਖੀਆਂ ਜਾਂਦੀਆਂ ਸੀ ਕਿ ਚਾਰ ਚੁਫੇਰਿਓਂ ਹਵਾ ਜਿਹੜੀ ਉਹ ਕ੍ਰਾਸ ਕਰ ਸਕੇ। ਤੇ ਦੋਸਤੋ ਇਹ ਤੁਹਾਨੂੰ ਉੱਨੀ ਸੌ ਸੱਠ ਵੇਲੇ ਦਾ ਬਣਿਆ ਘਰ ਜੇ ਪਸੰਦ ਆਇਆ ਤਾਂ ਕਮੈਂਟ ਜ਼ਰੂਰ ਕਰਿਆ ਜੇ, ਇਸ ਵੀਡੀਓ ਨੂੰ ਅੱਗੇ ਦੋਸਤਾਂ ਨਾਲ ਸਾਂਝਾ ਜ਼ਰੂਰ ਕਰਿਓ।